ਅੱਜ ਦੀ ਕਹਾਣੀ ਬਹੁਤ ਹੀ ਪ੍ਰੇਮ ਭਰੀ ਹੈ। ਇਹ ਕਹਾਣੀ ਉਹ ਦੋ ਦਿਲਾਂ ਦੀ ਹੈ ਜੋ ਇੱਕ ਦੂਜੇ ਨੂੰ ਲੱਭ ਰਹੇ ਸੀ, ਪਰ ਹਰ ਵਾਰੀ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਦੇ ਰਾਹ ਵਿੱਚ ਮੁਸ਼ਕਲਾਂ ਆ ਜਾਂਦੀਆਂ। ਇਹ ਕਹਾਣੀ ਹੈ ਰਾਜ ਅਤੇ ਸੀਮਾ ਦੀ, ਜਿਨ੍ਹਾਂ ਦੇ ਦਿਲ ਵਿੱਚ ਇੱਕ ਦੂਜੇ ਲਈ ਪਿਆਰ ਸੀ, ਇੱਕ ਦੂਜੇ ਲਈ ਉਹਨਾਂ ਦੇ ਦਿਲ ਧੜਕਦੇ ਸੀ, ਪਰ ਜ਼ਿੰਦਗੀ ਨੇ ਉਹਨਾਂ ਨੂੰ ਵੱਖ ਕਰ ਦਿੱਤਾ। ਰਾਜ ਇੱਕ ਨੌਜਵਾਨ ਮੁੰਡਾ ਸੀ ਜੋ ਪਿੰਡ ਦੇ ਇੱਕ ਛੋਟੇ ਜਿਹੇ ਸਕੂਲ ਵਿੱਚ ਪੜ੍ਹਾਉਂਦਾ ਸੀ। ਉਹ ਸਾਦਾ ਜਿਹਾ ਜੀਵਨ ਜਿਉਂਦਾ, ਪਰ ਉਸ ਦੇ ਦਿਲ ਵਿੱਚ ਇੱਕ ਇੱਛਾ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਪਿੰਡ ਦੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦੀ ਜ਼ਿੰਦਗੀ ਬਦਲ ਸਕੇ। ਉਹ ਹਮੇਸ਼ਾ ਮਿਹਨਤ ਅਤੇ ਇਮਾਨਦਾਰੀ ਨਾਲ ਰਹਿੰਦਾ ਅਤੇ ਇਸ ਕਰਕੇ ਪਿੰਡ ਵਾਲੇ ਉਸ ਨੂੰ ਬਹੁਤ ਪਿਆਰ ਕਰਦੇ ਤੇ ਬਹੁਤ ਹੀ ਇੱਜ਼ਤ ਦਿੰਦੇ, ਕਿਉਂਕਿ ਉਸ ਵਰਗਾ ਮੁੰਡਾ ਪੂਰੇ ਪਿੰਡ ਵਿੱਚ ਕੋਈ ਨਹੀਂ ਸੀ। ਇੱਕ ਦਿਨ ਪਿੰਡ ਵਿੱਚ ਇੱਕ ਕੁੜੀ ਆਈ, ਉਸ ਦਾ ਨਾਂ ਸੀ ਸੀਮਾ। ਉਹ ਆਪਣੀ ਭੂਆ ਦੇ ਘਰ ਆਈ ਸੀ। ਸੀਮਾ ਇੱਕ ਸ਼ਹਿਰੀ ਕੁੜੀ ਸੀ ਜੋ ਆਪਣੇ ਪਿਓ ਦੀ ਨੌਕਰੀ ਦੇ ਸੰਬੰਧ ਵਿੱਚ ਪਿੰਡ ਆਈ ਸੀ। ਉਹ ਬਹੁਤ ਹੀ ਸੋਹਣੀ ਤੇ ਪੜ੍ਹੀ ਲਿਖੀ ਸੀ। ਉਸ ਦਾ ਰੰਗ ਰੂਪ ਪਿੰਡ ਦੀਆਂ ਕੁੜੀਆਂ ਤੋਂ ਬਿਲਕੁਲ ਵੱਖਰਾ ਸੀ। ਸੀਮਾ ਨੂੰ ਪਿੰਡ ਦਾ ਮਾਹੌਲ ਬਹੁਤ ਵਧੀਆ ਲੱਗ ਰਿਹਾ ਸੀ ਅਤੇ ਉਹ ਇੱਥੇ ਰਹਿ ਕੇ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਸਾਦਗੀ ਭਰਿਆ ਜੀਵਨ ਪਸੰਦ ਸੀ। ਉਹਨਾਂ ਦੀ ਪਹਿਲੀ ਮੁਲਾਕਾਤ ਸਕੂਲ ਵਿੱਚ ਹੋਈ। ਸੀਮਾ ਨੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਣ ਦਾ ਫੈਸਲਾ ਕੀਤਾ ਸੀ, ਇਸ ਕਰਕੇ ਉਹ ਰਾਜ ਦੇ ਸਕੂਲ ਵਿੱਚ ਆਈ ਤੇ ਜਦੋਂ ਰਾਜ ਨੇ ਸੀਮਾ ਨੂੰ ਪਹਿਲੀ ਵਾਰੀ ਵੇਖਿਆ ਤਾਂ ਉਸ ਦਾ ਦਿਲ ਧੜਕ ਗਿਆ। ਉਸ ਨੇ ਕਦੇ ਵੀ ਇਸ ਤਰ੍ਹਾਂ ਦੀ ਸੋਹਣੀ ਕੁੜੀ ਨਹੀਂ ਵੇਖੀ ਸੀ। ਸੀਮਾ ਵੀ ਰਾਜ ਦੀ ਸਾਦਗੀ ਤੇ ਮਿਹਨਤ ਨੂੰ ਵੇਖ ਕੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਈ। ਉਹ ਉਸ ਵੱਲ ਦੇਖਦੀ ਹੀ ਰਹਿ ਗਈ ਸੀ। ਹੌਲੀ-ਹੌਲੀ ਦੋਵੇਂ ਇੱਕ ਦੂਜੇ ਦੇ ਨੇੜੇ ਆ ਗਏ ਸੀ ਤੇ ਇਕੱਠੇ ਹੀ ਬੱਚਿਆਂ ਨੂੰ ਪੜ੍ਹਾਉਂਦੇ, ਇਕੱਠੇ ਘੁੰਮਦੇ, ਹਰ ਸਮੇਂ ਕੋਸ਼ਿਸ਼ ਕਰਦੇ ਉਹ ਇਕੱਠੇ ਹੀ ਰਹਿੰਦੇ। ਉਹਨਾਂ ਦੇ ਵਿੱਚ ਇੱਕ ਦੋਸਤੀ ਪੈਦਾ ਹੋ ਗਈ ਸੀ ਜੋ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਗਈ। ਇੱਕ ਦੂਜੇ ਨਾਲ ਬਹੁਤ ਜ਼ਿਆਦਾ ਪਿਆਰ ਹੋ ਗਿਆ ਸੀ। ਇੱਕ ਦਿਨ ਜਦੋਂ ਰਾਜ ਤੇ ਸੀਮਾ ਪਿੰਡ ਦੇ ਨੇੜੇ ਸੀ ਤਾਂ ਰਾਜ ਨੇ ਸੀਮਾ ਨੂੰ ਕਿਹਾ ਕਿ ਸੀਮਾ, ਮੈਂ ਤੈਨੂੰ ਕੁਝ ਕਹਿਣਾ ਚਾਹੁੰਦਾ ਹਾਂ। ਸੀਮਾ ਨੇ ਰਾਜ ਵੱਲ ਵੇਖਿਆ ਤੇ ਉਸ ਨੂੰ ਮੁਸਕਰਾ ਕੇ ਕਿਹਾ ਕਿ ਕੀ ਕਹਿਣਾ ਚਾਹੁੰਦਾ ਹੈ? ਤਾਂ ਰਾਜ ਨੇ ਉਸ ਨੂੰ ਮੁਸਕਰਾ ਕੇ ਕਿਹਾ ਕਿ ਸੀਮਾ, ਮੈਂ ਤੈਨੂੰ ਬਹੁਤ ਪਸੰਦ ਕਰਦਾ ਹਾਂ ਤੇ ਬਹੁਤ ਪਿਆਰ ਕਰਦਾ ਹਾਂ ਤੇ ਤੂੰ ਮੇਰੇ ਦਿਲ ਵਿੱਚ ਇੱਕ ਥਾਂ ਬਣਾ ਲਈ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਆ ਜਾਵੇਂ ਤੇ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਜਾਏ। ਇਹ ਗੱਲ ਸੁਣ ਕੇ ਸੀਮਾ ਥੋੜ੍ਹਾ ਮੁਸਕਰਾਈ ਤੇ ਉਸਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਸੀ ਅਤੇ ਫਿਰ ਉਸਨੇ ਰਾਜ ਦੀਆਂ ਅੱਖਾਂ ਦੇ ਵਿੱਚ ਝਾਕਿਆ ਤੇ ਕਿਹਾ ਕਿ ਰਾਜ, ਮੈਂ ਵੀ ਤੈਨੂੰ ਪਸੰਦ ਕਰਦੀ ਹਾਂ, ਤੂੰ ਮੇਰੇ ਦਿਲ ਨੂੰ ਛੂਹ ਗਿਆ ਹੈ ਤੇ ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ।
ਇਸ ਤਰ੍ਹਾਂ ਉਹਨਾਂ ਨੇ ਇੱਕ ਦੂਜੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਸੀ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਇਕੱਠੇ ਹੀ ਰਹਿਣਗੇ ਤੇ ਆਪਣੀ ਜ਼ਿੰਦਗੀ ਨੂੰ ਇਕੱਠੇ ਹੀ ਨਿਭਾਉਣਗੇ, ਕਿਉਂਕਿ ਉਹਨਾਂ ਨੂੰ ਇੱਕ ਦੂਜੇ ਦਾ ਸਾਥ ਬਹੁਤ ਪਸੰਦ ਸੀ। ਪਰ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਰਾਜ ਤੇ ਉਸਦੇ ਵਿਚਕਾਰ ਕਈ ਰੁਕਾਵਟਾਂ ਆ ਗਈਆਂ। ਸੀਮਾ ਦੇ ਪਿਓ ਨੂੰ ਪਤਾ ਲੱਗਾ ਕਿ ਉਸ ਦੀ ਧੀ ਇੱਕ ਪਿੰਡ ਦੇ ਮੁੰਡੇ ਨੂੰ ਪਿਆਰ ਕਰਦੀ ਹੈ, ਤਾਂ ਉਹਨਾਂ ਨੇ ਇਸ ਰਿਸ਼ਤੇ ਨੂੰ ਮਨਜ਼ੂਰ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਉਹਨਾਂ ਨੇ ਸੀਮਾ ਨੂੰ ਮੁੜ ਸ਼ਹਿਰ ਲੈ ਕੇ ਜਾਣ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਉਹ ਪਿੰਡ ਵਿੱਚ ਰਹਿ ਕੇ ਉਸ ਮੁੰਡੇ ਦੇ ਨਾਲ ਆਪਣੀ ਜ਼ਿੰਦਗੀ ਖਰਾਬ ਕਰੇ। ਸੀਮਾ ਨੇ ਆਪਣੇ ਪਿਓ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇੱਕ ਨਾ ਸੁਣੀ। ਉਹਨਾਂ ਨੇ ਕਿਹਾ, ਸੀਮਾ, ਤੂੰ ਸ਼ਹਿਰ ਦੀ ਕੁੜੀ ਹੈ, ਪੜ੍ਹੀ ਲਿਖੀ ਹੈ। ਇਹ ਪਿੰਡ ਦਾ ਮੁੰਡਾ ਤੇਰੇ ਲਈ ਸਹੀ ਨਹੀਂ। ਤੈਨੂੰ ਇੱਕ ਚੰਗੇ ਘਰ ਦੇ ਮੁੰਡੇ ਦੀ ਲੋੜ ਹੈ ਤੇ ਉਸ ਨਾਲ ਹੀ ਵਿਆਹ ਕਰਨਾ ਚਾਹੀਦਾ ਹੈ, ਤਾਂ ਕਿ ਤੇਰੀ ਅੱਗੇ ਵਾਲੀ ਜ਼ਿੰਦਗੀ ਸੌਖੀ ਹੋਵੇ। ਸੀਮਾ ਦਾ ਦਿਲ ਟੁੱਟ ਗਿਆ ਸੀ, ਪਰ ਉਹ ਕੁਝ ਨਾ ਕਹਿ ਸਕੀ। ਉਸ ਨੇ ਰਾਜ ਨੂੰ ਮਿਲ ਕੇ ਕਿਹਾ ਕਿ ਰਾਜ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਰਾਜ ਉਸ ਦੀ ਗੱਲ ਸੁਣ ਤਾਂ ਰਿਹਾ ਸੀ, ਪਰ ਉਸ ਨੇ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ, ਸੀਮਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਤੇਰੇ ਪਿਓ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਪਰ ਇਸ ਤਰ੍ਹਾਂ ਨਹੀਂ, ਉਹਨਾਂ ਦੀ ਖੁਸ਼ੀ ਨਾਲ ਹੀ ਮੈਂ ਰਿਸ਼ਤਾ ਜੋੜਾਂਗਾ। ਰਾਜ ਨੇ ਸੀਮਾ ਦੇ ਪਿਓ ਨੂੰ ਮਿਲ ਕੇ ਉਹਨਾਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਸ ਨੇ ਕਿਹਾ, ਮੈਂ ਸੀਮਾ ਨੂੰ ਬਹੁਤ ਪਿਆਰ ਕਰਦਾ ਤੇ ਹਮੇਸ਼ਾ ਉਸ ਨੂੰ ਖੁਸ਼ ਰੱਖਾਂਗਾ। ਮੈਂ ਇੱਕ ਇਮਾਨਦਾਰ ਤੇ ਮਿਹਨਤੀ ਮੁੰਡਾ ਹਾਂ ਤੇ ਮੈਂ ਸੀਮਾ ਨੂੰ ਹਰ ਇੱਕ ਖੁਸ਼ੀ ਦੇਵਾਂਗਾ ਤੇ ਉਸ ਦੀ ਚੰਗੀ ਜ਼ਿੰਦਗੀ ਦੇਣ ਦਾ ਤੁਹਾਡੇ ਨਾਲ ਵਾਅਦਾ ਕਰਦਾ ਹਾਂ। ਰਾਜ ਨੇ ਸੀਮਾ ਦੇ ਪਿਓ ਨੂੰ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸੀਆਂ, ਪਰ ਸੀਮਾ ਦੇ ਪਿਓ ਨੇ ਉਸ ਦੀ ਗੱਲ ਨਾ ਮੰਨੀ ਤੇ ਉਹਨਾਂ ਨੇ ਕਿਹਾ, ਤੂੰ ਸਿਰਫ ਇੱਕ ਪਿੰਡ ਦਾ ਮੁੰਡਾ ਹੈ ਤੇ ਤੂੰ ਸੀਮਾ ਨੂੰ ਚੰਗੀ ਜ਼ਿੰਦਗੀ ਨਹੀਂ ਦੇ ਸਕਦਾ ਜੋ ਉਸ ਨੂੰ ਚਾਹੀਦੀ ਹੈ ਤੇ ਜਿਸ ਦੀ ਉਹ ਆਦੀ ਹੈ। ਰਾਜ ਨਿਰਾਸ਼ ਹੋ ਗਿਆ ਸੀ, ਪਰ ਉਸ ਨੇ ਹਾਰ ਨਾ ਮੰਨੀ। ਉਸ ਨੇ ਸੋਚਿਆ ਕਿ ਉਹ ਸੀਮਾ ਨੂੰ ਲੱਭਣ ਲਈ ਸ਼ਹਿਰ ਜਾਊਗਾ ਤੇ ਉਸ ਨੂੰ ਮੁੜ ਆਪਣੇ ਪਿੰਡ ਲੈ ਕੇ ਆਊਗਾ, ਕਿਉਂਕਿ ਸੀਮਾ ਨੂੰ ਉਸ ਦਾ ਪਿਓ ਧੱਕੇ ਨਾਲ ਸ਼ਹਿਰ ਲੈ ਗਿਆ ਸੀ। ਰਾਜ ਸ਼ਹਿਰ ਗਿਆ ਤੇ ਉਸ ਨੂੰ ਲੱਭਣ ਲੱਗਾ। ਉਸ ਨੇ ਉਸ ਦੇ ਘਰ ਜਾ ਕੇ ਉਸ ਨੂੰ ਮਿਲਣ ਦੀ ਕੋਸ਼ਿਸ਼ ਵੀ ਕੀਤੀ, ਪਰ ਸੀਮਾ ਦੇ ਪਿਓ ਨੇ ਉਸ ਨੂੰ ਅੰਦਰ ਆਉਣ ਨਾ ਦਿੱਤਾ। ਹੁਣ ਉਹ ਬਹੁਤ ਜ਼ਿਆਦਾ ਨਿਰਾਸ਼ ਹੋ ਗਿਆ ਸੀ, ਪਰ ਉਸ ਨੇ ਹਾਰ ਨਹੀਂ ਮੰਨੀ ਸੀ। ਉਸ ਨੇ ਸੋਚ ਲਿਆ ਸੀ ਕਿ ਉਹ ਉਸ ਨੂੰ ਹਾਸਲ ਕਰਕੇ ਹੀ ਰਹੇਗਾ। ਇੱਕ ਦਿਨ ਸੀਮਾ ਨੇ ਰਾਜ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਉਸ ਵਿੱਚ ਲਿਖਿਆ ਸੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਤੇ ਮੈਂ ਤੇਰੇ ਨਾਲ ਇਸ ਘਰ ਤੋਂ ਭੱਜ ਜਾਣਾ ਚਾਹੁੰਦੀ ਹਾਂ। ਪਰ ਰਾਜ ਨੇ ਜਦੋਂ ਚਿੱਠੀ ਪੜ੍ਹੀ, ਉਸ ਤੋਂ ਬਾਅਦ ਉਸ ਨੇ ਹੈਰਾਨ ਹੋ ਕੇ ਫੈਸਲਾ ਕੀਤਾ ਕਿ ਉਹ ਉਸ ਨੂੰ ਲੈ ਕੇ ਇੱਥੋਂ ਚਲਾ ਜਾਊਗਾ। ਉਸ ਨੇ ਸੀਮਾ ਨੂੰ ਇੱਕ ਗੁਪਤ ਥਾਂ 'ਤੇ ਮਿਲਣ ਲਈ ਕਿਹਾ ਤੇ ਉਹ ਦੋਵੇਂ ਇਕੱਠੇ ਉੱਥੋਂ ਚਲੇ ਗਏ। ਇਸ ਤੋਂ ਬਾਅਦ ਉਸ ਦੇ ਪਿਓ ਨੂੰ ਜਦੋਂ ਪਤਾ ਲੱਗਾ ਕਿ ਉਸ ਨੇ ਇੱਦਾਂ ਕੀਤਾ ਤਾਂ ਰਾਜ ਤੇ ਸੀਮਾ ਨੇ ਉਹਨਾਂ ਨੂੰ ਪੂਰੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਥੱਕ ਹਾਰ ਕੇ ਸੀਮਾ ਦੇ ਪਿਓ ਨੇ ਹਾਂ ਕਰ ਦਿੱਤੀ। ਫਿਰ ਉਹਨਾਂ ਦੋਨਾਂ ਨੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਤੇ ਇੱਕ ਛੋਟਾ ਜਿਹਾ ਘਰ ਲਿਆ ਤੇ ਇਕੱਠੇ ਰਹਿਣ ਲੱਗੇ। ਰਾਜ ਨੇ ਆਪਣੀ ਨੌਕਰੀ ਸ਼ੁਰੂ ਕਰ ਦਿੱਤੀ ਸੀ ਤੇ ਸੀਮਾ ਨੇ ਵੀ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਰੱਖਿਆ ਸੀ। ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਤੇ ਪਿਆਰ ਨਾਲ ਭਰਪੂਰ ਸੀ। ਦੋਸਤੋ, ਸੀਮਾ ਦੇ ਪਿਓ ਨੇ ਉਸ ਦੀ ਇਮਾਨਦਾਰੀ ਨੂੰ ਵੇਖ ਕੇ ਉਸ ਲਈ ਹਾਂ ਕੀਤੀ, ਕਿਉਂਕਿ ਉਸ ਨੇ ਸੀਮਾ ਨੂੰ ਸਾਫ਼ ਕਹਿ ਦਿੱਤਾ ਸੀ ਕਿ ਉਹ ਤੈਨੂੰ ਉਸ ਦੇ ਪਿਓ ਦੀ ਪਰਮਿਸ਼ਨ ਤੋਂ ਬਿਨਾਂ ਇਸ ਘਰ ਤੋਂ ਨਹੀਂ ਲੈ ਕੇ ਜਾਵੇਗਾ। ਇਹ ਗੱਲ ਜਦੋਂ ਸੀਮਾ ਦੇ ਪਿਓ ਨੂੰ ਪਤਾ ਲੱਗੀ ਤਾਂ ਉਹ ਖੁਸ਼ ਹੋ ਗਿਆ ਸੀ ਕਿ ਉਸ ਨੇ ਉਹਨਾਂ ਦੀ ਇੱਜ਼ਤ ਦਾ ਖਿਆਲ ਰੱਖਿਆ। ਇਸ ਖੁਸ਼ੀ ਵਿੱਚ ਖੁਸ਼ ਹੋ ਕੇ ਉਸ ਨੇ ਉਹਨਾਂ ਦੋਨਾਂ ਦੇ ਰਿਸ਼ਤੇ ਨੂੰ ਮਨਜ਼ੂਰੀ ਦੇ ਦਿੱਤੀ ਸੀ। ਦੋਸਤੋ, ਹਮੇਸ਼ਾ ਆਪਣੇ ਮਾਂ-ਪਿਓ ਦੀ ਇੱਜ਼ਤ ਕਰੋ। ਆਪਣੇ ਮਾਂ-ਪਿਓ ਦੇ ਕਹੇ ਅਨੁਸਾਰ ਹੀ ਆਪਣੀ ਜ਼ਿੰਦਗੀ ਨੂੰ ਜੀਓ। ਕਦੇ ਵੀ ਗਲਤੀ ਨਾ ਕਰੋ। ਹਰ ਗੱਲ ਆਪਣੇ ਮਾਂ-ਪਿਓ ਨਾਲ ਸ਼ੇਅਰ ਜ਼ਰੂਰ ਕਰੋ, ਕਿਉਂਕਿ ਮਾਂ-ਪਿਓ ਤੁਹਾਡਾ ਚੰਗਾ ਹੀ ਚਾਹੁੰਦੇ ਨੇ, ਕੁਝ ਗਲਤ ਨਹੀਂ ਚਾਹੁੰਦੇ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।